ਅੰਬਾਲਾ ਵਿੱਚ ਇੱਕ ਵਾਰ ਫੇਰ ਮਾਂ ਦੀ ਮਮਤਾ ਸ਼ਰਮਸਾਰ ਹੋਈ ਹੈ ਬੱਚੇ ਦਾ ਪ੍ਰੂਣ ਮਿਲਣ ਤੋਂ ਬਾਅਦ ਅੰਬਾਲਾ 'ਚ ਹੜਕਾਂ ਮੱਚ ਗਿਆ ਹੈ ਦਰਸਲ ਮਾਮਲਾ ਕੁਝ ਇਸ ਤਰ੍ਹਾਂ ਦਾ ਹੈ ਅੰਬਾਲਾ ਜਗਧਰੀ ਰੋਡ ਦੇ ਢਾਂਗਰੀ ਨਦੀ ਵਿੱਚ ਨਾਜਮੇ ਬੱਚੇ ਦਾ ਪ੍ਰੂਣ ਮਿਲਿਆ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਨੂੰ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਫਿਲਹਾਲ ਪੁਲਿਸ ਨੇ ਨਾਜਮੇ ਬੱਚੇ ਦੇ ਪ੍ਰੂਣ ਨੂੰ ਅੰਬਾਲਾ ਚੌਣੀ ਦੇ ਸਿਵਲ ਹਸਪਤਾਲ ਮੁਰਦਾ ਘਰ ਵਿੱਚ ਰਖਵਾ ਦਿੱਤਾ ਇਸ ਵਾਰ ਦਾਤ ਨੂੰ ਅਣਜਾਣ ਦੇਣ ਵਾਲੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਮਹੇਸ਼ ਨਗਰ ਥਾਣਾ ਇੰਚਾਰਜ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਜਗਾਤਰੀ ਰੋਡ ਤੇ ਟਾਂਗਰੀ ਨਦੀ ਤੇ ਪੁਲ ਹੇਠਾ ਨਵਜੰਮੇ ਬੱਚੇ ਦਾ ਭਰੂਣ ਮਿਲਿਆ ਉਹਨਾਂ ਨੇ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਪੁਲਿਸ ਉੱਥੇ ਪਹੁੰਚੀ ਅਤੇ ਦੇਖਿਆ ਕਿ ਬੱਚੇ ਦਾ ਭਰੂਣ ਹਰੇ ਰੰਗ ਦੇ ਕੱਪੜੇ ਵਿੱਚ ਪਿਆ ਸੀ ਉਹਨਾਂ ਦੱਸਿਆ ਕਿ ਉੱਥੇ ਦੇ ਮੌਜੂਦ ਦੁਕਾਨਦਾਰ ਤੇ ਬਿਆਨ ਲੈ ਕੇ ਮਾਮਲਾ ਦਰਜ ਕਰ ਦਿੱਤਾ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਉਹਨਾਂ ਕਿਹਾ ਹੈ ਬੱਚੇ ਦੇ ਭਰੂਣ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਰੱਖਿਆ ਕਿਹਾ ਗਿਆ ਇਸ ਕਾਨੂੰਨੇ ਅਪਰਾਧ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਹਰ ਸੰਭਵ ਕਾਰਵਾਈ ਕੀਤੀ ਜਾਏਗੀ ਉਹਨਾਂ ਦੱਸਿਆ ਕਿ ਇਹ ਨਵ ਜੰਮਿਆ ਬੱਚਾ ਲੜਕੀ ਨਹੀਂ ਸਗੋਂ ਲੜਕਾ ਹੈ ਹਾਲ ਕੁਛ ਸਮਾਂ ਪਹਿਲੇ ਸੂਚਨਾ ਮਿਲੀ ਸੀ ਕਿ ਜਿਹੜਾ ਨੇ ਡਾਂਗਰੀ ਤੋਂ ਕੇ ਵਿੱਚ ਤੋਂ ਮੁੱਚੇ ਉੱਪਰ ਆਇਆ ਸੂਚਨਾ ਕੇ ਪਰ ਪੁਲਿਸ ਮੌਕੇ ਪਰ ਪਹੁੰਚੀ तो वहाँ पर जाकर देखा था की तो वहां तो हाँ दुर्ण दुर्ण पर है नवजात दूर पर आता दुकानदार स्टेटमेंट लेकर कार्रवाई की जा रही है वो सीधे पोस्टमार्टम के लिए और स्टील ऐसा भी है जो यहाँ वाला जिन्होंने उनकी तलाश कर جو گرن ہے وہ بچہ ہے لڑکا ہے لڑکا ہے کتنے جن کا ہے میکسیمم یہ نوجات بچہ ہے سب نوجات بچہ ہے